ਦੋਸਤੋ, ਇੱਕ ਵਿਅਕਤੀ ਆਪਣੇ ਦੋਸਤ ਦੀ ਛੋਟੀ ਭੈਣ ਦੇ ਵਿਆਹ ਵਿੱਚ ਜਾਂਦਾ ਹੈ। ਉੱਥੇ ਜਾ ਕੇ ਉਹ ਆਪਣੇ ਦੋਸਤ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗਦਾ ਹੈ। ਜਦੋਂ ਉਹ ਬਾਜ਼ਾਰੋਂ ਆ ਕੇ ਹਲਵਾਈ ਦੇ ਕੋਲ ਜਾਂਦਾ ਹੈ ਤਾਂ ਹਲਵਾਈ ਦੇ ਨਾਲ ਕੁਝ ਔਰਤਾਂ ਜੋ ਬਰਤਨ ਸਾਫ਼ ਕਰਨ ਲਈ ਆਈਆਂ ਸਨ, ਉਹਨਾਂ ਔਰਤਾਂ ਨੂੰ ਭਾਂਡੇ ਦੇਣ ਲਈ ਜਾਂਦਾ ਹੈ ਤਾਂ ਬਰਤਨ ਸਾਫ਼ ਕਰ ਰਹੀ ਇੱਕ ਔਰਤ ਉੱਤੇ ਉਸ ਦੀ ਨਜ਼ਰ ਪੈਂਦੀ ਹੈ, ਜਿਹਨੂੰ ਦੇਖ ਕੇ ਉਹ ਦੇਖਦਾ ਹੀ ਰਹਿ ਜਾਂਦਾ ਹੈ। ਅਸਲ ਵਿੱਚ ਇਹ ਔਰਤ ਕੋਈ ਹੋਰ ਨਹੀਂ ਸਗੋਂ ਉਸਦੀ ਪਤਨੀ ਸੀ, ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਆਪਣੇ ਪੇਕਿਆਂ ਦੇ ਪੈਸਿਆਂ ਦੇ ਘਮੰਡ ਵਿੱਚ ਉਸ ਨੂੰ ਛੱਡ ਕੇ ਚਲੀ ਗਈ ਸੀ। ਉਹਨੇ ਤਲਾਕ ਲੈ ਲਿਆ ਸੀ। ਉਹਦੇ ਪੇਕਿਆਂ ਕੋਲ ਕਾਫੀ ਜਾਇਦਾਦ ਸੀ, ਪਰ ਅੱਜ ਉਹ ਪੰਜ ਸਾਲਾਂ ਬਾਅਦ ਇਸ ਤਰ੍ਹਾਂ ਹਲਵਾਈ ਦੇ ਨਾਲ ਭਾਂਡੇ ਸਾਫ਼ ਕਰਦੀ ਹੋਈ ਮਿਲੀ ਸੀ। ਉਹ ਉਸ ਨੂੰ ਪੁੱਛਣਾ ਚਾਹੁੰਦਾ ਸੀ ਕਿ ਐਜਾ ਕੀ ਹੋ ਗਿਆ ਜੋ ਉਸਦਾ ਇਹ ਹਾਲ ਹੋ ਗਿਆ। ਉਹ ਸਾਰੀ ਗੱਲ ਨੂੰ ਜਾਣਨਾ ਚਾਹੁੰਦਾ ਸੀ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮਾਨਸਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਵਿੱਚ ਮਾਤਾ ਪਿਤਾ ਤੇ ਉਹਨਾਂ ਦੇ ਦੋ ਮੁੰਡੇ ਨੇ। ਵੱਡੇ ਮੁੰਡੇ ਦਾ ਨਾਮ ਸਤਵੀਰ ਹੈ, ਉਹ ਵਿਆਹਿਆ ਹੋਇਆ ਹੈ। ਉਹਨਾਂ ਦੇ ਦੋ ਬੱਚੇ ਵੀ ਹਨ। ਛੋਟੇ ਮੁੰਡੇ ਦਾ ਨਾਮ ਨਿਰਮਲ ਹੈ। ਉਹਦੀ ਉਮਰ ਹਜੇ ਵੀਹ ਕੁ ਸਾਲ ਦੀ ਹੈ। ਜਿਵੇਂ ਹੀ ਉਹ ਵੱਡਾ ਹੁੰਦਾ ਹੈ, ਮਾਂ-ਪਿਓ ਉਹਦੇ ਲਈ ਇੱਧਰੋਂ ਉੱਧਰੋਂ ਕੁੜੀ ਲੱਭਣ ਲੱਗਦੇ ਹਨ। ਨਿਰਮਲ ਦੇ ਮਾਂ-ਪਿਓ ਕੋਲ ਪੰਜ ਕਿੱਲੇ ਜ਼ਮੀਨ ਦੇ ਸਨ। ਇਸ ਤੋਂ ਇਲਾਵਾ ਦੋ ਦੁਕਾਨਾਂ ਸੀ। ਇੱਕ ਨੂੰ ਵੱਡਾ ਭਰਾ ਚਲਾਉਂਦਾ ਸੀ, ਦੂਜੇ ਨੂੰ ਨਿਰਮਲ ਅਤੇ ਉਹਦਾ ਪਿਓ ਚਲਾਉਂਦਾ ਸੀ। ਇੱਕ ਵਧੀਆ ਘਰੋਂ ਉਹਨੂੰ ਰਿਸ਼ਤਾ ਆਉਂਦਾ ਹੈ। ਘਰ ਪਰਿਵਾਰ ਦੇਖ ਕੇ ਨਿਰਮਲ ਦਾ ਪਿਓ ਇਸ ਰਿਸ਼ਤੇ ਲਈ ਹਾਂ ਕਰ ਦਿੰਦਾ ਹੈ। ਇਹ ਰਿਸ਼ਤਾ ਉਹਨੂੰ ਨੇੜੇ ਹੀ ਪਿੰਡ 'ਚੋਂ ਆਇਆ ਸੀ। ਕੁੜੀ ਦਾ ਨਾਮ ਸੀਮਾ ਸੀ। ਉਹ ਦੋ ਹੀ ਭੈਣ ਭਰਾ ਸਨ ਤੇ ਵੱਡਾ ਭਰਾ ਨੌਕਰੀ ਕਰਦਾ ਸੀ। ਕਿਉਂਕਿ ਉਹਦੇ ਪਿਓ ਕੋਲ ਕਾਫੀ ਚੰਗੀ ਜ਼ਮੀਨ ਸੀ, ਇਸ ਲਈ ਉਹਨਾਂ ਨੇ ਬੜੇ ਹੀ ਲਾਡਾਂ ਚਾਵਾਂ ਨਾਲ ਸੀਮਾ ਨੂੰ ਪਾਲ ਪੋਸ ਕੇ ਵੱਡੀ ਕੀਤਾ ਸੀ। ਉਸ ਨੂੰ ਨਿਰਮਲ ਤੇ ਉਹਦਾ ਪਰਿਵਾਰ ਕਾਫੀ ਪਸੰਦ ਆਉਂਦਾ ਹੈ। ਸੀਮਾ ਦਾ ਵਿਆਹ ਨਿਰਮਲ ਨਾਲ ਤੈਅ ਕਰ ਦਿੱਤਾ ਜਾਂਦਾ ਹੈ। ਥੋੜ੍ਹੇ ਮਹੀਨਿਆਂ ਵਿੱਚ ਦੋਵਾਂ ਦਾ ਵਿਆਹ ਬੜੀ ਹੀ ਧੂਮ-ਧਾਮ ਤੇ ਰੀਤੀ ਰਿਵਾਜਾਂ ਨਾਲ ਕਰਵਾ ਦਿੱਤਾ ਜਾਂਦਾ ਹੈ। ਵਿਆਹ ਤੋਂ ਬਾਅਦ ਸੀਮਾ ਬੜੇ ਹੀ ਵਧੀਆ ਢੰਗ ਨਾਲ ਨਿਰਮਲ ਦੇ ਘਰ ਵਿੱਚ ਰਹਿਣ ਲੱਗਦੀ ਹੈ। ਉਹ ਆਪਣੇ ਪੇਕਿਆਂ ਵਾਂਗ ਹੀ ਇਸ ਘਰ ਵਿੱਚ ਆਪਣੀ ਮਨਮਰਜ਼ੀ ਕਰਨ ਲੱਗ ਗਈ ਸੀ। ਭਾਵੇਂ ਇਹ ਗੱਲ ਨਿਰਮਲ ਨੂੰ ਚੰਗੀ ਨਹੀਂ ਸੀ ਲੱਗਦੀ, ਪਰ ਮਾਂ-ਪਿਓ ਗੱਲ ਨੂੰ ਸੰਭਾਲ ਲੈਂਦੇ। ਉਹ ਨਿਰਮਲ ਨੂੰ ਸਮਝਾਉਂਦੇ ਹੋਏ ਕਹਿੰਦੇ ਕਿ ਇਹਦਾ ਅਜੇ ਹੁਣੇ ਨਵਾਂ ਵਿਆਹ ਹੋਇਆ ਹੈ, ਹੌਲੀ-ਹੌਲੀ ਇਹ ਆਪਣੇ ਘਰ ਦੇ ਤੌਰ ਤਰੀਕਿਆਂ ਨੂੰ ਸਮਝ ਜਾਵੇਗੀ। ਨਿਰਮਲ ਆਪਣੇ ਘਰਦਿਆਂ ਦੀਆਂ ਗੱਲਾਂ ਮੰਨ ਕੇ ਸੀਮਾ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਨੂੰ ਮਾਫ਼ ਕਰਦਾ ਰਹਿੰਦਾ। ਪਰ ਜਿਵੇਂ ਹੀ ਉਹਦੇ ਵਿਆਹ ਨੂੰ ਇੱਕ ਮਹੀਨਾ ਬੀਤਦਾ ਹੈ ਤਾਂ ਨਿਰਮਲ ਦਾ ਪਿਓ ਕਹਿਣ ਲੱਗਦਾ ਹੈ ਕਿ ਦੁਕਾਨ ਦਾ ਕੰਮ ਤਾਂ ਮੈਂ ਦੇਖ ਲੈਂਦਾ ਹਾਂ, ਤੂੰ ਪੜ੍ਹਿਆ ਲਿਖਿਆ ਆਪਣੇ ਲਈ ਕੋਈ ਵਧੀਆ ਨੌਕਰੀ ਲੱਭ ਲੈ। ਜੇ ਤੈਨੂੰ ਨੌਕਰੀ ਮਿਲ ਗਈ ਤਾਂ ਚੰਗੀ ਗੱਲ ਹੋ ਜਾਏਗੀ। ਪਿਓ ਦੀ ਇਹ ਗੱਲ ਨਿਰਮਲ ਨੂੰ ਵੀ ਚੰਗੀ ਲੱਗਦੀ ਹੈ, ਇਸ ਲਈ ਉਹ ਨੌਕਰੀ ਲਈ ਅਪਲਾਈ ਕਰਨ ਲੱਗਦਾ ਹੈ। ਥੋੜ੍ਹੇ ਹੀ ਟਾਈਮ ਵਿੱਚ ਉਹਨੂੰ ਇੱਕ ਵਧੀਆ ਨੌਕਰੀ ਮਿਲ ਜਾਂਦੀ ਹੈ। ਹੁਣ ਉਹ ਨੌਕਰੀ ਤੇ ਜਾਂਦਾ ਹੈ।
ਤੇ ਉਹਦੀ ਆਪਣੀ ਤਨਖਾਹ ਹੋ ਗਈ ਸੀ। ਸਾਰੀ ਤਨਖਾਹ ਨਿਰਮਲ ਦੇ ਆਪਦੇ ਕੋਲ ਹੀ ਸੀ। ਘਰ ਦੇ ਖਰਚੇ ਤਾਂ ਉਹਦਾ ਪਿਤਾ ਕਰਦਾ ਸੀ, ਇਸ ਲਈ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਸੀ। ਸਭ ਕੁਝ ਵਧੀਆ ਚੱਲ ਰਿਹਾ ਸੀ। ਨਿਰਮਲ ਸੀਮਾ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦਾ ਸੀ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦਾ। ਨਿਰਮਲ ਨੇ ਇੰਨਾ ਸਭ ਕਰਨ ਦੇ ਬਾਵਜੂਦ ਵੀ ਸੀਮਾ ਉਸਨੂੰ ਕਈ ਵਾਰੀ ਗੱਲਾਂ ਤੇ ਮਿਹਣੇ ਮਾਰਦੀ ਰਹਿੰਦੀ, ਪਰ ਆਪਣੇ ਮਾਂ-ਪਿਓ ਦੇ ਕਹੇ ਅਨੁਸਾਰ ਨਿਰਮਲ ਉਹਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ। ਹੌਲੀ-ਹੌਲੀ ਉਹਨਾਂ ਦੇ ਵਿਆਹ ਨੂੰ ਡੇਢ ਸਾਲ ਬੀਤ ਗਿਆ। ਸੀਮਾ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਸਭ ਕੁਝ ਵਧੀਆ ਚੱਲ ਰਿਹਾ ਸੀ। ਅਚਾਨਕ ਹੀ ਇੱਕ ਦਿਨ ਨਿਰਮਲ ਦੇ ਵੱਡੇ ਭਰਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਉਹਨੂੰ ਹੋਸਪਿਟਲ ਵਿੱਚ ਦਾਖਲ ਕੀਤਾ ਜਾਂਦਾ ਹੈ। ਡਾਕਟਰ ਦੱਸਦੇ ਹਨ ਕਿ ਇਲਾਜ ਤਾਂ ਹੋ ਜਾਵੇਗਾ, ਪਰ ਇਲਾਜ ਤੇ ਕਾਫੀ ਜ਼ਿਆਦਾ ਰੁਪਏ ਖਰਚ ਹੋਣਗੇ। ਇਸ ਤੇ ਪਰਿਵਾਰ ਕਹਿਣ ਲੱਗਦਾ ਹੈ ਕਿ ਰੁਪਇਆਂ ਦੀ ਕੋਈ ਗੱਲ ਨਹੀਂ, ਤੁਸੀਂ ਚੰਗੀ ਤਰ੍ਹਾਂ ਇਲਾਜ ਕਰੋ, ਇਹਨੂੰ ਬਚਾ ਲਿਓ। ਇਹਦੇ ਦੋ ਬੱਚੇ ਨੇ, ਜੇ ਕੁਝ ਹੋ ਗਿਆ ਤਾਂ ਬੱਚਿਆਂ ਦਾ ਭਵਿੱਖ ਖਰਾਬ ਹੋ ਜੂਗਾ। ਡਾਕਟਰ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਨੇ। ਪੂਰਾ ਪਰਿਵਾਰ ਪੈਸਿਆਂ ਦਾ ਇੰਤਜ਼ਾਮ ਕਰਨ ਲੱਗਦਾ ਹੈ। ਸਤਵੀਰ ਅਤੇ ਉਹਦੇ ਪਿਓ ਕੋਲ ਜਿੰਨੇ ਵੀ ਪੈਸੇ ਸੀ, ਉਹ ਸਾਰੇ ਇਲਾਜ ਵਿੱਚ ਖਰਚ ਹੋ ਜਾਂਦੇ ਨੇ। ਸਤਵੀਰ ਦਾ ਇਲਾਜ ਕਰਵਾਉਣ ਲਈ ਉਹਦੀ ਘਰਵਾਲੀ ਆਪਣੇ ਗਹਿਣੇ ਤੱਕ ਵੇਚ ਦਿੰਦੀ ਹੈ, ਪਰ ਅਜੇ ਵੀ ਉਸਦਾ ਇਲਾਜ ਚੱਲ ਰਿਹਾ ਸੀ। ਡਾਕਟਰ ਹੋਰ ਪੈਸੇ ਮੰਗ ਰਹੇ ਸਨ। ਨਿਰਮਲ ਦੀ ਸਾਰੀ ਤਨਖਾਹ ਆਪਣੇ ਅਕਾਊਂਟ ਵਿੱਚ ਜਮ੍ਹਾਂ ਸੀ। ਜਦੋਂ ਪਰਿਵਾਰ ਨੂੰ ਇਸ ਤਰ੍ਹਾਂ ਮੁਸੀਬਤ ਵਿੱਚ ਦੇਖਦਾ ਹੈ ਤਾਂ ਉਹ ਬਿਨਾਂ ਕਿਸੇ ਦੇ ਕਹੇ ਆਪਣੀ ਸਾਰੀ ਤਨਖਾਹ ਕਢਾ ਕੇ ਆਪਣੇ ਪਿਤਾ ਨੂੰ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹ ਮੇਰੀ ਤਨਖਾਹ ਦੇ ਪੈਸੇ ਹਨ ਜੋ ਹੁਣ ਤੱਕ ਇਕੱਠੇ ਹੋਏ ਸੀ, ਇਹ ਰੱਖ ਲਿਓ ਤੇ ਬਾਈ ਦਾ ਇਲਾਜ ਕਰਵਾਓ, ਰੁਪਇਆਂ ਦੀ ਫਿਕਰ ਨਾ ਕਰੋ, ਉਹ ਤਾਂ ਆਪਾਂ ਹੋਰ ਕਮਾ ਲਾਂਗੇ। ਇਹ ਗੱਲ ਸੁਣ ਕੇ ਪਿਓ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ। ਨਿਰਮਲ ਆਪਣੇ ਪਿਓ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਭਰਾ ਨਾਲੋਂ ਪੈਸੇ ਜ਼ਿਆਦਾ ਪਿਆਰੇ ਨਹੀਂ। ਇਹ ਗੱਲ ਸੀਮਾ ਨੂੰ ਵੀ ਦਿਸ ਜਾਂਦੀ ਹੈ। ਉਸ ਸਮੇਂ ਤਾਂ ਉਹ ਕੁਝ ਨਹੀਂ ਬੋਲਦੀ। ਥੋੜ੍ਹੇ ਦਿਨਾਂ ਬਾਅਦ ਸਤਵੀਰ ਵੀ ਠੀਕ ਹੋ ਕੇ ਘਰੇ ਆ ਜਾਂਦਾ ਹੈ, ਪਰ ਜਿਵੇਂ ਹੀ ਕਰਵਾ ਚੌਥ ਦੇ ਵਰਤ ਆਉਂਦੇ ਹਨ ਤਾਂ ਸੀਮਾ ਸ਼ੋਪਿੰਗ ਕਰਨ ਦੀ ਜਿੱਦ ਕਰਨ ਲੱਗਦੀ ਹੈ, ਪਰ ਅਜੇ ਘਰ ਦੇ ਹਾਲਾਤ ਇੰਨੇ ਚੰਗੇ ਨਹੀਂ ਸੀ ਹੋਏ ਕਿ ਉਹ ਖੁੱਲ੍ਹਾ ਖਰਚਾ ਕਰ ਸਕਣ। ਸਤਵੀਰ ਦੇ ਇਲਾਜ ਲਈ ਉਹਨਾਂ ਨੇ ਜੋ ਕਰਜ਼ਾ ਲਿਆ ਸੀ, ਅਜੇ ਤਾਂ ਉਸ ਨੂੰ ਵਾਪਸ ਕਰਨ ਵਿੱਚ ਹੀ ਲੱਗੇ ਹੋਏ ਸਨ। ਹੁਣ ਨਿਰਮਲ ਵੀ ਆਪਣੀ ਤਨਖਾਹ ਆਪਣੇ ਪਿਓ ਨੂੰ ਦੇਣ ਲੱਗ ਗਿਆ ਸੀ। ਜਦੋਂ ਹੀ ਮਹੀਨੇ ਦੀ ਤਨਖਾਹ ਆਉਂਦੀ ਤਾਂ ਉਹ ਆਪਣੇ ਪਿਤਾ ਨੂੰ ਸਾਰੀ ਤਨਖਾਹ ਦੇ ਦਿੰਦਾ। ਹੁਣ ਸ਼ੋਪਿੰਗ ਕਰਨ ਲਈ ਜਦੋਂ ਸੀਮਾ ਪੈਸੇ ਮੰਗਦੀ ਹੈ ਤਾਂ ਨਿਰਮਲ ਕਹਿੰਦਾ ਹੈ ਕਿ ਅਜੇ ਮੇਰੇ ਕੋਲ ਪੈਸੇ ਨਹੀਂ, ਅਜੇ ਤਾਂ ਆਪਣਾ ਹੱਥ ਤੰਗ ਚੱਲ ਰਿਹਾ ਹੈ, ਅਗਲੇ ਮਹੀਨੇ ਮੈਂ ਤੈਨੂੰ ਕੁਝ ਨਾ ਕੁਝ ਸ਼ੋਪਿੰਗ ਜ਼ਰੂਰ ਕਰਵਾ ਦੇਵਾਂਗਾ। ਇਹ ਸੁਣ ਕੇ ਸੀਮਾ ਗੁੱਸੇ ਵਿੱਚ ਕਹਿਣ ਲੱਗਦੀ ਹੈ, ਹਾਂ ਤੇਰੇ ਕੋਲ ਰੁਪਏ ਕਿੱਥੇ ਹਨ? ਤੁਸੀਂ ਤਾਂ ਆਪਣੀ ਸਾਰੀ ਤਨਖਾਹ ਚੱਕ ਕੇ ਘਰੇ ਦੇ ਦਿੰਦੇ ਹੋ, ਸਾਰੇ ਰੁਪਏ ਆਪਣੇ ਭਰਾ ਉੱਤੇ ਖਰਚ ਕਰ ਦਿੱਤੇ। ਤੁਹਾਡੇ ਲਈ ਤੁਹਾਡਾ ਪਰਿਵਾਰ ਹੀ ਸਭ ਕੁਝ ਹੈ, ਮੈਂ ਤਾਂ ਇਸ ਘਰ ਵਿੱਚ ਕੁਝ ਹੈ ਹੀ ਨਹੀਂ। ਇਹ ਗੱਲ ਸੁਣ ਕੇ ਨਿਰਮਲ ਨੂੰ ਬੜਾ ਬੁਰਾ ਲੱਗਦਾ ਹੈ। ਉਹ ਸੀਮਾ ਨੂੰ ਸਮਝਾਉਣ ਲੱਗਦਾ ਹੈ, ਪਰ ਸੀਮਾ ਸਮਝਣ ਵਾਲਿਆਂ ਵਿੱਚੋਂ ਨਹੀਂ ਸੀ। ਉਹ ਬਾਰ-ਬਾਰ ਉਹਨੂੰ ਮਿਹਣੇ ਮਾਰਦੀ ਹੈ। ਜਦੋਂ ਨਿਰਮਲ ਦੇ ਸਮਝਾਉਣ ਤੇ ਵੀ ਸੀਮਾ ਨਹੀਂ ਮੰਨਦੀ ਤਾਂ ਨਿਰਮਲ ਗੁੱਸੇ ਵਿੱਚ ਉਹਦੇ ਇੱਕ ਜ਼ੋਰਦਾਰ ਥੱਪੜ ਮਾਰ ਦਿੰਦਾ ਹੈ। ਕਹਿੰਦਾ ਹੈ ਕਿ ਭਰਾ ਨੂੰ ਪੈਸੇ ਸ਼ੋਪਿੰਗ ਕਰਨ ਲਈ ਨਹੀਂ ਦਿੱਤੇ, ਉਹਦੀ ਜਾਨ ਬਚਾਉਣ ਲਈ ਦਿੱਤੇ ਸੀ। ਜੇ ਸਤਵੀਰ ਦੀ ਜਗ੍ਹਾ ਤੇ ਤੂੰ ਹੁੰਦੀ ਫਿਰ ਵੀ ਸਾਰੇ ਪਰਿਵਾਰ ਨੇ ਉਹੀ ਕਰਨਾ ਸੀ ਜੋ ਉਹਦੇ ਲਈ ਕੀਤਾ। ਇਹ ਸੁਣ ਕੇ ਸੀਮਾ, ਜਿਸ ਨੂੰ ਪਰਿਵਾਰ ਵਿੱਚ ਕਿਸੇ ਨੇ ਕੁਝ ਨਹੀਂ ਸੀ ਕਿਹਾ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ। ਉਹ ਆਪਣੇ ਕਮਰੇ ਵਿੱਚ ਜਾ ਕੇ ਆਪਣਾ ਸਮਾਨ ਪੈਕ ਕਰਨ ਲੱਗ ਜਾਂਦੀ ਹੈ। ਇਹ ਸਭ ਦੇਖ ਕੇ ਨਿਰਮਲ ਦੇ ਮਾਪਿਓ ਆਪਣੇ ਪੁੱਤ ਨੂੰ ਕਹਿਣ ਲੱਗਦੇ ਹਨ ਕਿ ਇਹ ਸਭ ਤੂੰ ਗਲਤ ਕੀਤਾ। ਉਹ ਕਹਿੰਦੇ ਨੇ ਕਿ ਤੂੰ ਸੀਮਾ ਨੂੰ ਰੋਕ ਲੈ, ਇੱਕ ਨਿੱਕੀ ਜਿਹੀ ਗਲਤੀ ਕਰਕੇ ਤੁਹਾਡਾ ਘਰ ਖਰਾਬ ਨਾ ਹੋ ਜੇ। ਨਿਰਮਲ ਕਹਿੰਦਾ ਹੈ ਕਿ ਮੈਂ ਇਹਨੂੰ ਮਨਾਵਾਂਗਾ ਨਹੀਂ, ਇਹਨੇ ਗਲਤ ਕੀਤਾ ਹੈ। ਇਸ ਤੋਂ ਥੋੜ੍ਹੇ ਟਾਈਮ ਬਾਅਦ ਸੀਮਾ ਆਪਣਾ ਸਮਾਨ ਪੈਕ ਕਰਕੇ ਕਮਰੇ ਵਿੱਚੋਂ ਬਾਹਰ ਨਿਕਲ ਆਉਂਦੀ ਹੈ। ਉਹ ਕਮਰੇ ਵਿੱਚੋਂ ਬਾਹਰ ਆ ਕੇ ਨਿਰਮਲ ਨੂੰ ਕਹਿੰਦੀ ਹੈ, ਤੁਹਾਡੇ ਲਈ ਤੁਹਾਡੇ ਘਰ ਦੇ ਹੀ ਸਭ ਕੁਝ ਨੇ, ਹੁਣ ਇਹਨਾਂ ਨਾਲ ਹੀ ਰਹੋ। ਮੈਂ ਆਪਣੀ ਬਾਕੀ ਦੀ ਜ਼ਿੰਦਗੀ ਆਪਣੇ ਪੇਕੇ ਘਰ ਕੱਟ ਲਵਾਂਗੀ, ਕਿਉਂਕਿ ਮੇਰੇ ਪਿਓ ਕੋਲ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਹੈ, ਉਹ ਮੈਨੂੰ ਚੰਗੀ ਤਰ੍ਹਾਂ ਖੁਸ਼ ਰੱਖਣਗੇ। ਇਹ ਗੱਲ ਸੁਣ ਕੇ ਨਿਰਮਲ ਹੈਰਾਨ ਹੁੰਦਾ ਹੈ। ਉਹ ਸੋਚਣ ਲੱਗਦਾ ਹੈ ਕਿ ਇੱਕ ਨਿੱਕੀ ਜਿਹੀ ਗਲਤੀ ਕਰਕੇ ਇਹ ਆਪਣਾ ਘਰ ਤੋੜਨ ਦਾ ਫੈਸਲਾ ਕਿਵੇਂ ਕਰ ਸਕਦੀ ਹੈ। ਉਹ ਸੀਮਾ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨੂੰ ਧਮਕਾਉਣ ਵੀ ਲੱਗਦਾ ਹੈ ਕਿ ਜੇਕਰ ਇੱਕ ਵਾਰ ਤੂੰ ਘਰੋਂ ਚਲੀ ਗਈ, ਦੁਬਾਰਾ ਕਦੇ ਵਾਪਸ ਨਹੀਂ ਆ ਸਕੇਂਗੀ। ਨਿਰਮਲ ਸੋਚ ਰਿਹਾ ਸੀ ਕਿ ਹੋ ਸਕਦਾ ਹੈ ਕਿ ਇਹ ਗੱਲ ਸੁਣ ਕੇ ਉਹ ਡਰ ਕੇ ਘਰ ਛੱਡ ਕੇ ਨਾ ਜਾਵੇ, ਪਰ ਸੀਮਾ ਉਹਦੀ ਗੱਲ ਨੂੰ ਅਣਸੁਣਾ ਕਰਕੇ ਕਹਿੰਦੀ ਹੈ ਕਿ ਠੀਕ ਹੈ, ਮੈਂ ਵੀ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ, ਹੁਣ ਮੈਂ ਇਸ ਘਰ ਵਿੱਚ ਕਦੇ ਵੀ ਵਾਪਸ ਨਹੀਂ ਆਵਾਂਗੀ। ਉਸ ਤੋਂ ਬਾਅਦ ਸੀਮਾ ਆਪਣੀ ਧੀ ਨੂੰ ਵੀ ਆਪਣੇ ਨਾਲ ਲੈ ਕੇ ਜਾਣ ਲੱਗਦੀ ਹੈ, ਪਰ ਨਿਰਮਲ ਕਹਿੰਦਾ ਹੈ ਕਿ ਜੇ ਤੂੰ ਜਾਣਾ ਹੈ ਤਾਂ ਸ਼ੌਂਕ ਨਾਲ ਜਾ, ਪਰ ਮੇਰੀ ਧੀ ਮੇਰੇ ਕੋਲ ਰਹੇਗੀ, ਤੂੰ ਇਹਨੂੰ ਆਪਣੇ ਨਾਲ ਨਹੀਂ ਲੈ ਜਾ ਸਕਦੀ। ਇਹ ਗੱਲ ਸੁਣ ਕੇ ਸੀਮਾ ਆਪਣੀ ਧੀ ਨੂੰ ਉੱਥੇ ਹੀ ਛੱਡ ਕੇ ਘਰ ਤੋਂ ਚਲੀ ਜਾਂਦੀ ਹੈ, ਇੱਕ ਵਾਰੀ ਵੀ ਵਾਪਸ ਮੁੜ ਕੇ ਨਹੀਂ ਦੇਖਦੀ। ਘਰ ਦੇ ਨਿਰਮਲ ਨੂੰ ਸਮਝਾਉਣ ਲੱਗਦੇ ਨੇ, ਪਰ ਨਿਰਮਲ ਕਹਿੰਦਾ ਹੈ ਕਿ ਪਹਿਲਾਂ ਮੈਂ ਇਹਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਨੂੰ ਮਾਫ ਕਰਦਾ ਆਇਆ ਹਾਂ, ਪਰ ਅੱਜ ਇਹਨੇ ਬਹੁਤ ਵੱਡੀ ਗੱਲ ਕਹੀ ਹੈ, ਮੈਂ ਇਸ ਨੂੰ ਮਾਫ ਨਹੀਂ ਕਰ ਸਕਦਾ। ਘਰ ਦੇ ਕਹਿੰਦੇ ਨੇ ਤੂੰ ਇਹਨੂੰ ਮਨਾ ਲੈ, ਇਸ ਤਰ੍ਹਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ ਘਰ ਨਹੀਂ ਤੋੜਦੇ। ਤਿੰਨ ਚਾਰ ਦਿਨ ਇਸੇ ਤਰ੍ਹਾਂ ਲੰਘ ਜਾਂਦੇ ਨੇ, ਪਰ ਜਦੋਂ ਘਰ ਦੇ ਬਾਰ-ਬਾਰ ਨਿਰਮਲ ਨੂੰ ਕਹਿੰਦੇ ਨੇ ਤਾਂ ਉਸ ਨੂੰ ਮਨਾਉਣ ਲਈ ਸੀਮਾ ਦੇ ਪੇਕੇ ਘਰ ਚਲਾ ਜਾਂਦਾ ਹੈ। ਸੀਮਾ ਨੇ ਆਪਣੇ ਪੇਕੇ ਜਾ ਕੇ ਰੋ ਰੋ ਕੇ ਝੂਠੀਆਂ ਗੱਲਾਂ ਆਪਣੇ ਪਿਓ ਨੂੰ ਦੱਸੀਆਂ ਸੀ। ਇਸ ਲਈ ਜਦੋਂ ਨਿਰਮਲ ਉਹਦੇ ਘਰ ਜਾਂਦਾ ਹੈ ਤਾਂ ਸੀਮਾ ਦਾ ਸਾਰਾ ਪਰਿਵਾਰ ਉਸ ਉੱਤੇ ਭੜਕ ਜਾਂਦਾ ਹੈ। ਉਹ ਕਹਿਣ ਲੱਗਦਾ ਹੈ ਕਿ ਇਸ ਤਰ੍ਹਾਂ ਸਾਡੀ ਧੀ ਤੇਰੇ ਘਰ ਵਿੱਚ ਨਹੀਂ ਰਹੇਗੀ, ਜੇ ਤੂੰ ਇਹਨੂੰ ਆਪਣੇ ਨਾਲ ਰੱਖਣਾ ਚਾਹੁੰਦਾ ਹੈ ਤਾਂ ਤੈਨੂੰ ਅੱਡ ਹੋਣਾ ਪਵੇਗਾ। ਨਿਰਮਲ ਪਹਿਲਾਂ ਤਾਂ ਗੱਲ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਗੱਲ ਵਿਗੜਦੀ ਲੱਗਦੀ ਹੈ ਤਾਂ ਉਹ ਕਹਿ ਦਿੰਦਾ ਹੈ ਕਿ ਠੀਕ ਹੈ, ਮੈਂ ਵੀ ਇਹਦੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਉਹਨਾਂ ਨੇ ਤਲਾਕ ਲੈਣ ਦਾ ਫੈਸਲਾ ਕਰ ਲਿਆ ਸੀ। ਦੋਹਾਂ ਦੀ ਰਜ਼ਾਮੰਦੀ ਨਾਲ ਛੇਤੀ ਹੀ ਉਹਨਾਂ ਦਾ ਤਲਾਕ ਹੋ ਜਾਂਦਾ ਹੈ। ਹੁਣ ਆਪਣੇ ਪਿਓ ਦੇ ਘਰੇ ਰਹਿਣ ਲੱਗਦੀ ਹੈ ਤੇ ਨਿਰਮਲ ਆਪਣੀ ਧੀ ਨਾਲ ਆਪਣੇ ਘਰ ਵਿੱਚ ਰਹਿਣ ਲੱਗਦਾ ਹੈ। ਇਸੇ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਹੁਣ ਇਸ ਗੱਲ ਨੂੰ ਪੰਜ ਸਾਲ ਹੋ ਗਏ ਸਨ।
ਮਾਨਸਾ ਵਿੱਚ ਨਿਰਮਲ ਦਾ ਇੱਕ ਦੋਸਤ ਸੀ, ਜਿਹੜਾ ਉਹਦੇ ਨਾਲ ਹੀ ਕੰਪਨੀ ਵਿੱਚ ਕੰਮ ਕਰਦਾ ਸੀ। ਉਹਨਾਂ ਦੋਵਾਂ ਵਿੱਚ ਕਾਫੀ ਗੂੜ੍ਹੀ ਦੋਸਤੀ ਸੀ। ਨਿਰਮਲ ਦੇ ਦੋਸਤ ਦੀ ਛੋਟੀ ਭੈਣ ਦਾ ਵਿਆਹ ਸੀ। ਉਹ ਨਿਰਮਲ ਨੂੰ ਵੀ ਵਿਆਹ ਵਿੱਚ ਆਉਣ ਲਈ ਕਹਿੰਦਾ ਹੈ ਤੇ ਤੇ ਕਹਿੰਦਾ ਹੈ ਕਿ ਤੂੰ ਦੋ ਦਿਨ ਪਹਿਲਾਂ ਹੀ ਵਿਆਹ ਵਿੱਚ ਆ ਜਾਈਂ, ਮੇਰੇ ਨਾਲ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ ਹੱਥ ਵਟਾ ਦੇਵੀਂ। ਨਿਰਮਲ ਉਹਨੂੰ ਆਉਣ ਦਾ ਵਾਅਦਾ ਕਰਦਾ ਹੈ। ਵਿਆਹ ਤੋਂ ਦੋ ਦਿਨ ਪਹਿਲਾਂ ਹੀ ਨਿਰਮਲ ਉਹਨਾਂ ਦੇ ਘਰੇ ਜਾਂਦਾ ਹੈ। ਆਪਣੇ ਦੋਸਤ ਨਾਲ ਕੁਝ ਸਮਾਨ ਖਰੀਦਣ ਲਈ ਬਾਜ਼ਾਰ ਜਾਂਦਾ ਹੈ ਤੇ ਜਿਵੇਂ ਹੀ ਉਹ ਬਾਜ਼ਾਰੋਂ ਆ ਕੇ ਸਮਾਨ ਹਲਵਾਈ ਨੂੰ ਫੜਾਉਣ ਲਈ ਜਾਂਦਾ ਹੈ ਤਾਂ ਸਮਾਨ ਫੜਾਉਣ ਤੋਂ ਬਾਅਦ ਉਹਦੀ ਨਜ਼ਰ ਭਾਂਡੇ ਧੋ ਰਹੀਆਂ ਔਰਤਾਂ ਤੇ ਪੈਂਦੀ ਹੈ। ਭਾਂਡੇ ਧੋ ਰਹੀਆਂ ਔਰਤਾਂ ਵਿੱਚ ਉਹਦੀ ਨਜ਼ਰ ਇੱਕ ਔਰਤ ਤੇ ਪੈਂਦੀ ਹੈ, ਜਿਹਨੂੰ ਵੇਖਦੇ ਹੀ ਉਹ ਪਛਾਣ ਜਾਂਦਾ ਹੈ। ਅਸਲ ਵਿੱਚ ਇਹ ਕੋਈ ਹੋਰ ਨਹੀਂ, ਉਹਦੀ ਪਹਿਲੀ ਪਤਨੀ ਸੀਮਾ ਸੀ। ਸੀਮਾ ਨੂੰ ਦੇਖ ਕੇ ਉਹ ਉਹਦੇ ਕੋਲ ਜਾਂਦਾ ਹੈ ਤੇ ਜਿਵੇਂ ਹੀ ਸੀਮਾ ਨਿਰਮਲ ਨੂੰ ਦੇਖਦੀ ਹੈ ਤੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਜਾਂਦੇ ਨੇ। ਉਹ ਇੱਕਦਮ ਉੱਠ ਕੇ ਨਿਰਮਲ ਦੇ ਪੈਰ ਫੜ ਕੇ ਮਾਫੀ ਮੰਗਣ ਲੱਗਦੀ ਹੈ। ਇਹ ਸਭ ਕੁਝ ਦੇਖ ਕੇ ਨਿਰਮਲ ਹੈਰਾਨ ਰਹਿ ਜਾਂਦਾ ਹੈ। ਉਹ ਸੋਚਣ ਲੱਗਦਾ ਹੈ ਕਿ ਜਿਹੜੀ ਕੁੜੀ ਨੂੰ ਆਪਣੇ ਪਿਓ ਦੇ ਪੈਸਿਆਂ ਦਾ ਇੰਨਾ ਘਮੰਡ ਸੀ, ਉਹਦੀ ਇਹ ਹਾਲਤ ਕਿਵੇਂ ਹੋ ਗਈ ਕਿ ਅੱਜ ਉਹ ਵਿਆਹ ਵਿੱਚ ਹਲਵਾਈ ਦੇ ਨਾਲ ਭਾਂਡੇ ਧੋਣ ਦਾ ਕੰਮ ਕਰ ਰਹੀ ਹੈ। ਇਸ ਤੋਂ ਬਾਅਦ ਨਿਰਮਲ ਉਹਨੂੰ ਚੁੱਪ ਕਰਵਾਉਂਦਾ ਹੈ ਤੇ ਪੁੱਛਣ ਲੱਗਦਾ ਹੈ ਕਿ ਅਜਿਹਾ ਕੀ ਹੋ ਗਿਆ ਜੋ ਤੂੰ ਇਹ ਕੰਮ ਕਰ ਰਹੀ ਹੈ। ਨਿਰਮਲ ਦੇ ਕਹਿਣ ਤੇ ਸੀਮਾ ਚੁੱਪ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਪਹਿਲਾਂ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦੇਵਾਂਗੀ ਕਿ ਮੇਰੇ ਨਾਲ ਕੀ ਹੋਇਆ। ਨਿਰਮਲ ਉਹਨੂੰ ਦਿਲਾਸਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਦੱਸ ਕੀ ਹੋਇਆ ਤੇਰੇ ਨਾਲ ਸੀਮਾ। ਹੁਣ ਉਹ ਉਸਨੂੰ ਆਪਣੀ ਪੂਰੀ ਕਹਾਣੀ ਸੁਣਾਉਣ ਲੱਗਦੀ ਹੈ। ਉਹ ਨਿਰਮਲ ਨੂੰ ਦੱਸਦੀ ਹੈ ਕਿ ਆਪਣੇ ਤਲਾਕ ਤੋਂ ਛੇ ਮਹੀਨੇ ਬਾਅਦ ਹੀ ਮੇਰੇ ਪਾਪਾ ਇਸ ਗੱਲ ਬਾਰੇ ਜ਼ਿਆਦਾ ਹੀ ਸੋਚ-ਸੋਚ ਕੇ ਬਿਮਾਰ ਹੋ ਗਏ ਸਨ। ਟੈਨਸ਼ਨ ਦੇ ਕਾਰਨ ਉਹਨਾਂ ਨੂੰ ਇੱਕ ਦਿਨ ਹਾਰਟ ਅਟੈਕ ਆ ਜਾਂਦਾ ਹੈ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਜਿਵੇਂ ਹੀ ਪਾਪਾ ਦੀ ਮੌਤ ਹੁੰਦੀ ਹੈ ਤਾਂ ਘਰ ਦੇ ਸਾਰੇ ਫੈਸਲੇ ਭਰਾ ਭਰਜਾਈ ਨੇ ਕਰਨੇ ਸ਼ੁਰੂ ਕਰ ਦਿੱਤੇ ਸੀ। ਉਹਨਾਂ ਨੇ ਮੇਰੇ ਨਾਲ ਬਹੁਤ ਹੀ ਬੁਰਾ ਕਰਨਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਨਿੱਕੀਆਂ ਨਿੱਕੀਆਂ ਗੱਲਾਂ ਤੇ ਮਿਹਣੇ ਮਾਰਦੇ ਤੇ ਜੇ ਕਦੇ ਮਾਂ ਮੇਰੀ ਸਾਈਡ ਲੈਂਦੀ ਤਾਂ ਉਹ ਮਾਂ ਨੂੰ ਵੀ ਬਹੁਤ ਸਾਰੀਆਂ ਗੱਲਾਂ ਸੁਣਾਉਂਦੇ। ਉਹਨਾਂ ਦਾ ਟੌਰਚਰ ਮੇਰੇ ਤੇ ਬਹੁਤ ਜ਼ਿਆਦਾ ਵੱਧ ਗਿਆ ਸੀ। ਇਸ ਤੋਂ ਬਾਅਦ ਮੈਂ ਤੇ ਮੇਰੀ ਮਾਂ ਉਸ ਘਰ ਨੂੰ ਛੱਡ ਕੇ ਇੱਥੇ ਮਾਨਸਾ ਵਿੱਚ ਆ ਕੇ ਰਹਿਣ ਲੱਗ ਗਈਆਂ। ਮੈਂ ਇੱਥੇ ਛੋਟਾ-ਮੋਟਾ ਕੰਮ ਲੱਭ ਲਿਆ ਸੀ, ਜਿਹਦੇ ਨਾਲ ਗੁਜ਼ਾਰਾ ਹੋਣ ਲੱਗ ਗਿਆ। ਪਹਿਲਾਂ ਤਾਂ ਮਾਂ ਵੀ ਮੇਰੇ ਨਾਲ ਕੰਮ ਵਿੱਚ ਹੱਥ ਵਟਾਉਂਦੀ ਸੀ, ਪਰ ਹੁਣ ਮਾਂ ਦੀ ਤਬੀਅਤ ਜ਼ਿਆਦਾ ਖਰਾਬ ਹੈ, ਇਸੇ ਲਈ ਸਾਰਾ ਕੰਮ ਮੈਨੂੰ ਹੀ ਕਰਨਾ ਪੈ ਰਿਹਾ ਹੈ। ਇਹ ਸਭ ਕੁਝ ਸੁਣ ਕੇ ਨਿਰਮਲ ਨੂੰ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ। ਸੀਮਾ ਇਹ ਕੁਝ ਦੱਸਦੇ ਹੋਏ ਫੁੱਟ-ਫੁੱਟ ਕੇ ਰੋਣ ਲੱਗ ਗਈ ਸੀ। ਨਿਰਮਲ ਉਹਨੂੰ ਚੁੱਪ ਕਰਵਾਉਂਦਾ ਹੈ ਤੇ ਕਹਿੰਦਾ ਹੈ ਕਿ ਤੂੰ ਜੋ ਫੈਸਲਾ ਲਿਆ ਸੀ ਉਹ ਤੇਰਾ ਹੀ ਸੀ, ਤੂੰ ਹੀ ਚਾਹੁੰਦੀ ਸੀ ਕਿ ਆਪਾਂ ਅਲੱਗ ਹੋ ਜਾਈਏ। ਇਹ ਸੁਣ ਕੇ ਸੀਮਾ ਚੁੱਪ ਕਰ ਜਾਂਦੀ ਹੈ ਸੀਮਾ ਨੂੰ ਆਪਣੀ ਧੀ ਦੀ ਯਾਦ ਆਉਂਦੀ ਹੈ। ਉਹ ਨਿਰਮਲ ਨੂੰ ਪੁੱਛਣ ਲੱਗਦੀ ਹੈ ਕਿ ਹੁਣ ਆਪਣੀ ਧੀ ਕਿੱਡੀ ਕੁ ਵੱਡੀ ਹੋ ਗਈ, ਉਹ ਕਿਵੇਂ ਹੈ? ਨਿਰਮਲ ਫੋਨ ਕੱਢ ਕੇ ਆਪਣੀ ਧੀ ਦੀਆਂ ਫੋਟੋਆਂ ਸੀਮਾ ਨੂੰ ਦਿਖਾਉਂਦਾ ਹੈ। ਆਪਣੀ ਧੀ ਦੀਆਂ ਫੋਟੋਆਂ ਨੂੰ ਦੇਖ ਕੇ ਸੀਮਾ ਇੱਕ ਵਾਰ ਫਿਰ ਭਾਵੁਕ ਹੋ ਜਾਂਦੀ ਹੈ। ਸੀਮਾ ਨਿਰਮਲ ਨੂੰ ਕਹਿੰਦੀ ਹੈ ਕਿ ਤੁਸੀਂ ਇੱਕ ਵਾਰ ਮੈਨੂੰ ਮੇਰੀ ਧੀ ਨਾਲ ਮਿਲਾ ਸਕਦੇ ਹੋ? ਨਿਰਮਲ ਕਹਿੰਦਾ ਹੈ ਕਿ ਹਾਂ, ਕੱਲ੍ਹ ਨੂੰ ਤੁਸੀਂ ਇੱਥੇ ਨੇੜੇ ਹੀ ਇੱਕ ਪਾਰਕ ਵਿੱਚ ਆ ਜਾਇਓ, ਮੈਂ ਆਪਣੀ ਧੀ ਨੂੰ ਲੈ ਕੇ ਉੱਥੇ ਪਹੁੰਚ ਜਾਵਾਂਗਾ, ਤੁਸੀਂ ਉਹਦੇ ਨਾਲ ਮਿਲ ਲਿਓ ਤੇ ਗੱਲਾਂ ਕਰ ਲਿਓ। ਉਸ ਦਿਨ ਤਾਂ ਨਿਰਮਲ ਕੰਮ ਧੰਦਾ ਕਰਵਾਉਣ ਤੋਂ ਬਾਅਦ ਘਰੇ ਚਲਾ ਜਾਂਦਾ ਹੈ, ਪਰ ਅਗਲੇ ਦਿਨ ਉਹ ਆਪਣੀ ਧੀ ਨੂੰ ਨਾਲ ਲੈ ਕੇ ਪਾਰਕ ਵਿੱਚ ਪਹੁੰਚ ਜਾਂਦਾ ਹੈ। ਸੀਮਾ ਵੀ ਉੱਥੇ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਆਪਣੀ ਧੀ ਨੂੰ ਦੇਖ ਕੇ ਉਹ ਇੱਕਦਮ ਉਸ ਨੂੰ ਗਲੇ ਨਾਲ ਲਾ ਲੈਂਦੀ ਹੈ ਤੇ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ। ਜਦੋਂ ਸੀਮਾ ਆਪਣੀ ਧੀ ਨੂੰ ਛੱਡ ਕੇ ਗਈ ਸੀ, ਉਹ ਸਿਰਫ ਡੇਢ ਸਾਲ ਦੀ ਸੀ। ਉਹਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਇਹ ਔਰਤ ਉਹਦੀ ਮਾਂ ਹੈ। ਉਹ ਨਿਰਮਲ ਨੂੰ ਪੁੱਛਣ ਲੱਗਦੀ ਹੈ ਕਿ ਪਾਪਾ, ਇਹ ਆਂਟੀ ਕੌਣ ਹੈ? ਨਿਰਮਲ ਦੱਸਦਾ ਹੈ ਕਿ ਇਹ ਤੇਰੀ ਮੰਮੀ ਹੈ। ਇਹ ਸੁਣ ਕੇ ਨਿਰਮਲ ਦੀ ਧੀ ਸੀਮਾ ਵੱਲ ਅਜੀਬ ਹੀ ਨਜ਼ਰਾਂ ਨਾਲ ਦੇਖਣ ਲੱਗਦੀ ਹੈ। ਥੋੜ੍ਹੇ ਟਾਈਮ ਗੱਲਾਂ ਕਰਨ ਤੋਂ ਬਾਅਦ ਉਹ ਉੱਥੋਂ ਜਾਣ ਲੱਗਦੀ ਹੈ ਤਾਂ ਨਿਰਮਲ ਕਹਿੰਦਾ ਹੈ ਕਿ ਮੈਂ ਵੀ ਤੁਹਾਡੀ ਮੰਮੀ ਦਾ ਹਾਲ ਚਾਲ ਜਾਣਨਾ ਚਾਹੁੰਦਾ ਹਾਂ। ਸੀਮਾ ਉਹਨੂੰ ਮਨ੍ਹਾ ਨਹੀਂ ਕਰ ਪਾਉਂਦੀ। ਹੁਣ ਸਾਰੇ ਜਣੇ ਸਿੱਧੇ ਸੀਮਾ ਦੇ ਉਸ ਕਿਰਾਏ ਵਾਲੇ ਘਰ ਵਿੱਚ ਚਲੇ ਜਾਂਦੇ ਹਨ, ਜਿੱਥੇ ਉਹਦੀ ਬਿਮਾਰ ਮਾਂ ਮੰਜੇ ਤੇ ਪਈ ਹੋਈ ਸੀ। ਜਿਵੇਂ ਹੀ ਪੰਜ ਸਾਲਾਂ ਬਾਅਦ ਉਹ ਆਪਣੇ ਜਮਾਈ ਨੂੰ ਘਰ ਵਿੱਚ ਦੇਖਦੀ ਹੈ ਤਾਂ ਉਹਦੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਜਾਂਦਾ ਹੈ। ਜਿਵੇਂ ਹੀ ਨਿਰਮਲ ਉਹਦਾ ਹਾਲ ਚਾਲ ਪੁੱਛਦਾ ਹੈ ਤਾਂ ਕਹਿਣ ਲੱਗਦੀ ਹੈ ਕਿ ਪੁੱਤ, ਮੈਂ ਤਾਂ ਠੀਕ ਹਾਂ, ਪਰ ਮੇਰਾ ਕੋਈ ਭਰੋਸਾ ਨਹੀਂ, ਮੇਰੇ ਤੋਂ ਬਾਅਦ ਸੀਮਾ ਬਿਲਕੁਲ ਇਕੱਲੀ ਰਹਿ ਜਾਵੇਗੀ। ਮੈਂ ਚਾਹੁੰਦੀ ਹਾਂ ਕਿ ਤੁਸੀਂ ਦੋਨੇ ਇੱਕ ਵਾਰੀ ਫੇਰ ਇਕੱਠੇ ਹੋ ਜਾਓ। ਤੂੰ ਇਹਨੂੰ ਆਪਣੇ ਨਾਲ ਰੱਖ ਲੈ, ਅੱਜ ਤੋਂ ਬਾਅਦ ਇਹ ਤੇਰੀ ਕੋਈ ਵੀ ਗੱਲ ਮੰਨਣ ਤੋਂ ਇਨਕਾਰ ਨਹੀਂ ਕਰੇਗੀ। ਇਹ ਗੱਲ ਸੁਣ ਕੇ ਨਿਰਮਲ ਇੱਕਦਮ ਹੈਰਾਨ ਹੋ ਜਾਂਦਾ ਹੈ। ਨਿਰਮਲ ਕਹਿੰਦਾ ਹੈ ਕਿ ਗੱਲ ਤਾਂ ਤੁਹਾਡੀ ਸਹੀ ਹੈ, ਪਰ ਮੈਂ ਦੁਬਾਰੇ ਆਪਣੇ ਘਰ ਵਿੱਚ ਉਸੇ ਤਰ੍ਹਾਂ ਦਾ ਮਾਹੌਲ ਨਹੀਂ ਚਾਹੁੰਦਾ ਜਿਹੜਾ ਪਹਿਲਾਂ ਸੀਮਾ ਕਰਕੇ ਬਣਿਆ ਸੀ। ਸੀਮਾ ਵੀ ਪਹਿਲਾਂ ਬਹੁਤ ਕੁਝ ਸੋਚ ਚੁੱਕੀ ਸੀ। ਉਹ ਕਹਿਣ ਲੱਗਦੀ ਹੈ ਕਿ ਜੇ ਤੁਸੀਂ ਮੈਨੂੰ ਮਾਫ ਕਰਨ ਲਈ ਤਿਆਰ ਹੋ ਤਾਂ ਮੈਂ ਤੁਹਾਡੀ ਕਿਸੇ ਵੀ ਗੱਲ ਦਾ ਵਿਰੋਧ ਨਹੀਂ ਕਰਾਂਗੀ, ਮੈਂ ਕਿਸੇ ਨੂੰ ਕੁਝ ਨਹੀਂ ਕਹਾਂਗੀ, ਕਿਉਂਕਿ ਸੀਮਾ ਉਹਦੇ ਘਰ ਵਿੱਚ ਰਾਣੀਆਂ ਦੀ ਤਰ੍ਹਾਂ ਰਹਿੰਦੀ ਸੀ, ਪਰ ਹੁਣ ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਸੀਮਾ ਦੀ ਗੱਲ ਸੁਣ ਕੇ ਨਿਰਮਲ ਥੋੜ੍ਹੀ ਦੇਰ ਸੋਚਣ ਲੱਗਦਾ ਹੈ। ਉਦੋਂ ਹੀ ਨਿਰਮਲ ਦੀ ਧੀ ਵੀ ਕਹਿਣ ਲੱਗਦੀ ਹੈ ਕਿ ਪਾਪਾ, ਜੇ ਇਹ ਮੇਰੀ ਮਾਂ ਹੈ ਤਾਂ ਇਹ ਆਪਣੇ ਨਾਲ ਕਿਉਂ ਨਹੀਂ ਰਹਿੰਦੀ? ਇਹਨੂੰ ਆਪਣੇ ਨਾਲ ਆਪਣੇ ਘਰ ਲੈ ਚੱਲੋ। ਨਿਰਮਲ ਸੀਮਾ ਤੇ ਉਹਦੀ ਮਾਂ ਨੂੰ ਕਹਿੰਦਾ ਹੈ ਕਿ ਪਹਿਲਾਂ ਮੈਂ ਇਸ ਬਾਰੇ ਆਪਣੇ ਘਰ ਵਿੱਚ ਗੱਲ ਕਰਨਾ ਚਾਹੁੰਦਾ ਹਾਂ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਦੇਵਾਂਗਾ ਜੋ ਵੀ ਫੈਸਲਾ ਹੋਵੇਗਾ। ਨਿਰਮਲ ਆਪਣੀ ਧੀ ਨੂੰ ਲੈ ਕੇ ਆਪਣੇ ਘਰੇ ਚਲਾ ਜਾਂਦਾ ਹੈ। ਘਰੇ ਆ ਕੇ ਸਭ ਤੋਂ ਪਹਿਲਾਂ ਉਹ ਆਪਣੇ ਮਾਂ-ਪਿਓ ਤੇ ਭਰਾ ਭਰਜਾਈ ਨੂੰ ਸੀਮਾ ਬਾਰੇ ਸਾਰੀ ਗੱਲ ਦੱਸਦਾ ਹੈ। ਇਹ ਸੁਣ ਕੇ ਨਿਰਮਲ ਦੇ ਮਾਂ-ਪਿਓ ਉਸ ਨੂੰ ਕਹਿੰਦੇ ਨੇ ਕਿ ਤੂੰ ਸੀਮਾ ਨੂੰ ਘਰ ਲੈ ਆਉਣਾ ਸੀ। ਉਹ ਕਹਿੰਦੇ ਹਨ ਕਿ ਸੀਮਾ ਦੇ ਨਾਲ ਨਾਲ ਤੂੰ ਉਹਦੀ ਮਾਂ ਨੂੰ ਵੀ ਘਰ ਲੈ ਆਵੀਂ, ਉਹ ਇਕੱਲੀ ਬੁਢਾਪੇ ਵਿੱਚ ਕਿੱਥੇ ਰਹੇਗੀ। ਅਗਲੇ ਦਿਨ ਨਿਰਮਲ ਸਿੱਧਾ ਸੀਮਾ ਦੇ ਕੋਲ ਜਾਂਦਾ ਹੈ ਤੇ ਸੀਮਾ ਤੇ ਉਹਦੀ ਮਾਂ ਨੂੰ ਦੁਬਾਰੇ ਆਪਣੇ ਘਰ ਵਿੱਚ ਲੈ ਆਉਂਦਾ ਹੈ। ਹੁਣ ਨਿਰਮਲ ਸੀਮਾ ਦੀ ਮਾਂ ਦਾ ਇਲਾਜ ਕਰਵਾਉਂਦਾ ਹੈ। ਇਲਾਜ ਤੋਂ ਬਾਅਦ ਉਹ ਪੂਰੀ ਤਰ੍ਹਾਂ ਠੀਕ ਹੋ ਜਾਂਦੀ ਹੈ। ਸੀਮਾ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਦਲ ਗਈ ਸੀ। ਜਦੋਂ ਸੀਮਾ ਇਹ ਦੇਖਦੀ ਹੈ ਕਿ ਨਿਰਮਲ ਨੇ ਤਾਂ ਮੇਰੀ ਮਾਂ ਦਾ ਇਲਾਜ ਵੀ ਕਰਵਾ ਦਿੱਤਾ ਤੇ ਉਹ ਵੀ ਉਸਨੂੰ ਆਪਣੇ ਕੋਲ ਰੱਖ ਲੈਂਦਾ ਹੈ, ਤਾਂ ਉਹਨੂੰ ਪੂਰੀ ਆਪਣੀ ਗਲਤੀ ਦਾ ਪਛਤਾਵਾ ਹੁੰਦਾ ਹੈ। ਉਹ ਆਪਣੀ ਗਲਤੀ ਲਈ ਨਿਰਮਲ ਅਤੇ ਉਹਦੇ ਪਰਿਵਾਰ ਤੋਂ ਵਾਰੀ-ਵਾਰੀ ਮਾਫ਼ੀ ਮੰਗਦੀ ਹੈ। ਨਿਰਮਲ ਤੋਂ ਪੰਜ ਸਾਲ ਅਲੱਗ ਹੋਣ ਕਰਕੇ ਸੀਮਾ ਦੀ ਅਕਲ ਟਿਕਾਣੇ ਆ ਗਈ ਸੀ। ਹੁਣ ਨਿਰਮਲ ਅਤੇ ਸੀਮਾ ਦਾ ਤਾਂ ਘਰ ਦੁਬਾਰੇ ਵਸ ਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।